ਹਰ ਬੰਦਾ ਜੀ ਜੀ ਕਹਿ ਕੇ ਪੁਕਾਰਦਾ, ਜੀ ਆਇਆਂ ਨੂੰ ਕਹਿੰਦੇ। ਸੱਚ ਇਹ ਵੇ, ਜਿਉਂਦਿਆਂ ਨੂੰ ਜੀ ਆਇਆਂ ਕਿਹਾ ਜਾਂਦਾ ਹੈ, ਮਰਿਆਂ ਨੂੰ ਕਦੀ ਕਿਸੇ ਨੇ ਜੀ ਆਇਆਂ ਨਹੀਂ ਕਿਹਾ। ਉਹੀ ਪਰਿਵਾਰ, ਉਹੀ ਘਰ, ਉਹੀ ਸਾਰੇ ਜੀ ਹੋਣ। ਬੇਨਤੀ ਜੇ, ਮੰਨ ਲਓ ਜਿਸ ਬੰਦੇ ਦਾ ਸੰਸਕਾਰ ਕਰਕੇ ਆਏ ਆ ਆਪਣੇ ਹੱਥੀਂ, ਉਹ ਸਭ ਕੁਝ ਉਹਦਾ ਸੀ, ਮਰਿਆਦਾ ਨਿਭਾ ਦਿੱਤੀ, ਉਹੀ ਉਸੇ ਕਮਰੇ ਵਿੱਚ ਕਿਤੇ ਮੰਜੇ ਤੇ ਬੈਠਾ ਮਿਲ ਜਾਏ, ਕੋਈ ਬੰਦਾ ਉਹਨੂੰ ਗਲਵੱਕੜੀ ਪਾ ਕੇ ਨਹੀਂ ਮਿਲੇਗਾ, ਚੀਕ ਮਾਰ ਕੇ ਬਾਹਰ ਨਿਕਲਣਗੇ, ਕਿਉਂਕਿ ਉਸ ਬਾਡੀ ਤੋਂ ਫਿਰ ਡਰ ਲੱਗਣ ਲੱਗ ਪੈਂਦਾ ਹੈ। ਸੁਪਨੇ ਵਿੱਚ ਵੀ ਕੋਈ ਪਸੰਦ ਨਹੀਂ ਕਰਦਾ। ਇਹ ਸਾਡੇ ਗੁਰਮੁਖ ਪਿਆਰੇ ਇੱਕ ਬਹੁਤ ਸੋਹਣੀ ਗੱਲ ਕਹਿੰਦੇ ਹੁੰਦੇ ਸਨ। ਉਹ ਕਹਿੰਦੇ ਸਨ, ਬੰਦਿਆ ਚਲੋ ਇਹ ਆਪਣੇ ਤੇ ਵੀ ਟਿਕਾਣਾ ਪਿਆ, ਇਹ ਜਿੰਨਾ ਕੁਝ ਹਜੂਮ ਇਕੱਠਾ ਹੋਇਆ ਈ, ਇਹ ਸਿਰਫ ਉਸ ਕਰਕੇ ਜਿਹੜਾ ਅੰਦਰ ਤੇਰੇ ਬੋਲਦਾ ਪਿਆ, ਉਹਨੂੰ ਸੰਭਾਲ। ਉਹ ਸ਼ਬਦ ਕਹਿੰਦੇ ਸਨ, ਜਿੰਨੀ ਦੇਰ ਤੱਕ ਤੇਰੇ ਕੋਲ ਸ਼ੌਹਰਤ, ਪੈਸਾ, ਪਦਵੀ, ਦੌਲਤ ਹੈ, ਹਰ ਬੰਦਾ ਚਾਹੁੰਦਾ ਤੂੰ ਮੇਰੇ ਘਰ ਆ, ਹਰ ਕੋਈ ਚਾਹੇਗਾ ਤੂੰ ਮੈਨੂੰ ਮਿਲ, ਤੇਰੇ ਨਾਲ ਸੰਬੰਧ ਬਣਾਉਣਗੇ। ਪਰ ਇੱਕ ਗੱਲ ਚੇਤੇ ਰੱਖੀ, ਜਿੱਦਣ ਇਸ ਭਾਂਡੇ ਨੂੰ ਛੱਡ ਦਿੱਤਾ, ਉਦਣ ਤੈਨੂੰ ਪਰਿਵਾਰ ਨੇ ਸੁਪਨੇ ਵਿੱਚ ਵੀ ਰੋਜ਼ ਦੇਖਣਾ ਪਸੰਦ ਨਹੀਂ ਕਰਨਾ। ਤੂੰ ਰੋਜ਼ ਸੁਪਨੇ ਵਿੱਚ, ਇਸਤਰੀ ਦੇ ਸੁਪਨੇ 'ਚ, ਬੱਚਿਆਂ ਦੇ ਸੁਪਨੇ 'ਚ, ਜਾਂ ਇਸਤਰੀ ਪਤੀ ਦੇ ਸੁਪਨੇ 'ਚ ਆਏ। ਕਹਿੰਦੇ ਕੁਝ ਦਿਨਾਂ ਬਾਅਦ ਬੰਦਾ ਸੱਚੀ ਮੁੱਚੀ ਗੁਰਦੁਆਰੇ ਚਲਾ ਜਾਂਦਾ ਹੈ। ਉਹ ਕਹਿੰਦੇ ਅਗਲੀ ਗੱਲ ਜਿਹੜੀ ਉਹਨੇ ਕਹੀ, ਕਹਿੰਦੇ ਨੇ ਸਭ ਕੁਝ ਕਰਨਾ ਹੈ, ਘਰ ਲਈ ਕਰਨਾ ਹੈ, ਪਰ ਅੱਜ ਤੱਕ ਗੁਰਦੁਆਰਿਆਂ ਵਿੱਚ ਇਕੱਠੇ ਹੋ ਕੇ ਇੱਕੋ ਅਰਦਾਸ ਕਰਦੇ ਨੇ, ਦਾਤਾ ਜੀ ਇਸ ਬੰਦੇ ਨੂੰ ਆਪਣੇ ਚਰਨਾਂ 'ਚ ਰੱਖੀ, ਵਾਪਸ ਘਰ ਨਾ ਘੱਲੀ। ਭਾਵੇਂ ਅਸੀਂ ਸ਼ਬਦ ਤਾਂ ਕਹਿੰਦੇ ਆਪਣੇ ਚਰਨਾਂ 'ਚ ਨਿਵਾਸ ਦੇਈ, ਇਹ ਥੋੜ੍ਹਾ ਕਹਿੰਦੇ ਦੁਬਾਰਾ ਬੈੱਡਰੂਮ 'ਚ ਫਿਰ ਚਲਾ ਜਾਏ, ਨਹੀਂ ਕਹਿੰਦੇ ਨਾ। ਅਸੀਂ ਕਹਿੰਦੇ ਇਹਨੂੰ ਚਰਨਾਂ 'ਚ ਨਿਵਾਸ ਦੇਈ। ਤੇ ਗੁਰੂ ਸਾਹਿਬ ਦੇਖੋ ਸ਼ਬਦ ਕੀ ਵਰਤ ਰਿਹਾ ਕਿ ਦੇਖ ਕਿ ਜਿੰਨੀ ਦੇਰ ਤੱਕ ਉਹ ਸਾਰੇ ਜੀ ਜੀ ਕਹਿਣਗੇ, ਜਿਚਰ ਵਸਿਆ ਕੰਤ ਘਰ ਜੀਓ ਜੀਓ ਸਭ ਕਹਾਤ, ਜਾਂ ਉੱਠੀ ਚਲਸੀ ਕੰਤੜਾ ਤਾਂ ਕੋਈ ਨਾ ਪੁੱਛੈ ਤੇਰੀ ਬਾਤ। ਕਿਸੇ ਨੇ ਭਾਂਡੇ ਨੂੰ ਨਹੀਂ ਪੁੱਛਣਾ, ਕੋਈ ਨਾ ਪੁੱਛੈ ਤੇਰੀ ਬਾਤ। ਮਹਾਰਾਜ ਸ਼ਬਦ ਵਰਤਦੇ ਆ ਕਿ ਤੂੰ ਆਪਣੇ ਆਪ ਨੂੰ ਸੰਭਾਲ। ਫਿਰ ਇਸ ਸ਼ਬਦ ਨੂੰ, ਤਿਚਰ ਵਸੈ ਸੁਹੇਲੜੀ ਜਿਚਰ ਸਾਥੀ ਨਾਲ, ਜਾਂ ਸਾਥੀ ਉਠੀ ਚੱਲਿਆ ਤਾਂ ਤਨ ਖਾਕੂ ਰਾਲ, ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਓ, ਧੰਨ ਸੋ ਤੇਰਾ ਥਾਨ। ਰਹਾਉ ਜਿੱਤਰ ਵਸਿਆ ਕੰਤ ਘਰ ਜੀਓ ਜੀਓ ਸਭ ਕਹਾਤ, ਜਾਂ ਉੱਠੀ ਚਲਸੀ ਕੰਤੜਾ ਤਾਂ ਕੋਈ ਨਾ ਪੁੱਛੈ ਤੇਰੀ ਬਾਤ। ਤੇ ਮਹਾਰਾਜ ਅੱਗੇ ਕਹਿੰਦੇ ਆ, ਸਭਨਾ ਸਹੁਰੇ ਵੰਜਣਾ।
ਸਭ ਨੇ ਸਹੁਰੇ ਘਰ ਜਾਣਾ ਹੈ। ਇਹ ਸਭ ਲਈ ਪੇਕਾ ਘਰ ਹੈ ਨਾ, ਜਿੱਥੇ ਆਪਾਂ ਟਿਕੇ। ਥੋੜੀ ਸੁਹਿਰਦਤਾ ਨਾਲ ਬੇਨਤੀ ਸੁਣਿਓ, ਕਿਉਂਕਿ ਅੱਜ ਮਹਾਰਾਜ ਨੇ ਦੋਨੋਂ ਪੱਖ ਰੱਖੇ ਆ। ਇਹ ਕੱਚਾ ਹੈ, ਇਹਨੇ ਟੁੱਟ ਜਾਣਾ ਹੈ, ਇਹਨੇ ਬਿਨਸਣਾ ਹੈ, ਇਹਨੇ ਸਦਾ ਨਹੀਂ ਰਹਿਣਾ। ਇਹ ਮੈਲ ਕਮਾਈ ਜਾਂਦਾ ਹੀ, ਇਹਨੇ ਮੈਲ ਕਮਾ ਲਈ, ਇਹਨਾਂ ਤੇ ਸੜ ਜਾਣੀ ਅੱਖਾਂ ਕੰਨਾਂ ਨੇ, ਜਿਹੜੀ ਇਕੱਠੀ ਕਰਕੇ ਤੈਨੂੰ ਦਿੰਦੇ ਪਏ ਨੇ, ਇਹ ਤੇਰੀ ਆਤਮਾ ਨਾਲ, ਤੇਰੇ ਅੰਦਰ ਨਾਲ ਅੱਗੇ ਤੁਰ ਪੈਣੀ ਹੈ। ਇਹਨੂੰ ਥੋੜਾ ਜਿਹਾ ਹੋਰ ਬਰੀਕੀ ਚ ਆਪਾਂ ਬਾਣੀ ਚ ਦੇਖਾਂਗੇ। ਮਹਾਰਾਜ ਕਹਿੰਦੇ ਸਭਨਾ ਸਹੁਰੇ ਵੰਜਣਾ, ਸਾਰਿਆਂ ਨੇ ਸਹੁਰੇ ਘਰ ਜਾਣਾ, ਇਹ ਪੇਕੇ ਘਰ ਨੂੰ ਛੱਡ ਕੇ। ਸਭ ਮੁਕਲਾਵਣ ਹਾਰ, ਸਭ ਦੇ ਮੁਕਲਾਵੇ ਜਾਣਗੇ। ਨਾਨਕ ਧੰਨ ਸੁਹਾਗਣੀ ਜਿਨ ਸ਼ਹਿ ਨਾਲ ਪਿਆਰ। ਗੁਰਮੁਖੋ, ਕੋਈ ਡਰਾਉਣ ਦੀ ਗੱਲ ਨਹੀਂ, ਇਹ ਉਹ ਸਚਾਈ ਹੈ ਜਿਹੜੀ ਮੇਰੇ ਘਰ 'ਚ ਵਾਪਰੀ, ਤੁਹਾਡੇ ਸਾਰਿਆਂ ਦੇ ਘਰਾਂ 'ਚ ਵਾਪਰੀ। ਘਰਾਂ 'ਚ ਨਹੀਂ ਕੇਵਲ ਵਾਪਰੀ, ਜਿਹੜੀ ਸਾਡੇ ਸਰੀਰ ਨਾਲ ਵਾਪਰਨ ਵਾਲੀ ਹੈ। ਇਹਦੇ ਤੋਂ ਕੋਈ ਅੱਖਾਂ ਬੰਦ ਨਹੀਂ ਕਰ ਸਕਦਾ। ਤੇ ਉਂਝ ਵੀ ਜਦੋਂ ਜਨਮ ਤੋਂ ਆਪਾਂ ਸ਼ੁਰੂ ਹੈ, ਦੋ ਹੀ ਗੱਲਾਂ ਮੈਂ ਕਹਿਣਾ ਹੁੰਨਾ। ਗੁਰਬਾਣੀ ਕਹਿੰਦੀ, ਇੱਕ ਤਾਂ ਦਾਣੇ ਤੈਨੂੰ ਖਿੱਚੀ ਲਿਜਾਂਦੇ ਨੇ, ਜਿੱਥੇ ਜਿੱਥੇ ਤੂੰ ਚੁਣਨੇ ਨੇ ਉੱਥੇ ਪਹੁੰਚਣਾ ਹੈ। ਤੇ ਦੂਜੀ ਗੱਲ, ਦਾਣਿਆਂ ਦੇ ਨਾਲ ਨਾਲ ਮੌਤ ਤੈਨੂੰ ਖਿੱਚੀ ਲਿਜਾਂਦੀ ਏ, ਜਿੱਥੇ ਤੇਰਾ ਅੰਤਲਾ ਪੜਾਅ ਹੋਣਾ, ਮੌਤ ਤੈਨੂੰ ਉੱਥੇ ਪਹੁੰਚਾਉਣਾ ਹੈ। ਇੱਕ ਤੇ ਦਾਣੇ ਨਾ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਪੁਰਾਣੇ ਕਥਾਕਾਰ ਇੱਕ ਬਹੁਤ ਸੋਹਣੀ ਗੱਲ ਸੁਣਾਉਂਦੇ ਸਨ ਗਾਥਾ ਰੂਪ, ਕਿ ਕਿਸੇ ਬੰਦੇ ਨੂੰ ਸਮਝਾਉਣ ਲਈ ਮੌਤ ਆਈ ਕਿ ਦੱਸ ਦੇ ਕੱਲ ਤੂੰ ਮਰ ਜਾਣਾ। ਉਹ ਕਹਿੰਦਾ ਮੈਂ ਤਾਂ ਥਾਂ ਛੱਡ ਕੇ ਚਲਾ ਜਾਵਾਂਗਾ। ਉਹ ਜੀ ਉਹਨੇ ਘੋੜੀ ਪਕੜੀ, ਇਹ ਸਮਝਾਉਣ ਲਈ ਜੀ, ਘੋੜੀ ਪਕੜੀ ਤੇ ਲਾਈ ਅੱਡੀ ਘੋੜੀ ਨੂੰ। ਅੱਡੀ ਸ਼ਬਦ ਸਮਝਦੇ ਨਾ ਜੀ, ਘੋੜੀ ਨੂੰ ਛਾਂਟਾ ਨਹੀਂ ਸੀ ਮਾਰਿਆ ਜਾਂਦਾ, ਕਈ ਮਾਰਦੇ ਹੁੰਦੇ ਨੇ ਪਿੱਛੇ ਭਜਾਉਣ ਵਾਲੇ, ਪਰ ਅੱਡੀ ਨਾਲ ਹੀ ਇਸ਼ਾਰਾ ਸਮਝ ਕੇ ਘੋੜੀ ਦੌੜ ਪਈ। ਸਾਰਾ ਦਿਨ ਦੌੜਦਾ ਰਿਹਾ। ਇਸ ਕਰਕੇ ਕਹਿੰਦਾ ਹੁਣ ਤੇ ਪਿੰਡ ਤੋਂ ਬੜੀ ਦੂਰ ਆ ਗਏ ਹਾਂ, ਹੁਣ ਕੀ ਡਰ। ਜਦੋਂ ਸ਼ਾਮ ਪੈ ਗਈ, ਘੋੜੀ ਥੱਕ ਗਈ, ਇਹ ਉਤਰਿਆ ਥੱਲੇ, ਰੁੱਖ ਦੇ ਥੱਲੇ ਬੈਠ ਗਿਆ। ਇੰਨੀ ਦੇਰ ਨੂੰ ਬੈਠੇ ਦੇ ਮੋਢੇ ਤੇ ਕਿਸੇ ਨੇ ਹੱਥ ਰੱਖਿਆ, ਇਹਨੂੰ ਉੱਤੇ ਦੇਖਿਆ, ਉਹ ਹੱਸ ਪਈ, ਕਹਿਣ ਲੱਗੀ ਮੈਂ ਮੌਤ ਹਾਂ, ਮੈਂ ਵੀ ਕੱਲ ਦੀ ਸੋਚਦੀ ਸਾਂ ਮਰਨਾ ਤੂੰ ਇੱਥੇ ਮੈਂ ਬੈਠਾ ਉੱਥੇ ਮੈਂ ਤੇ ਆਵੇਂਗਾ ਕਿਵੇਂ, ਤੂੰ ਚੰਗਾ ਕੀਤਾ ਵੇਲੇ ਸਰ ਪਹੁੰਚ ਗਿਆ। ਕਿਉਂਕਿ ਬੰਦਾ ਆਪਣੇ ਆਪ ਨੂੰ ਯਤਨ ਕਰਦਾ ਵੀ ਮੈਂ ਥਾਂ ਲੁਕਾਉਣ ਨਾਲ ਨਹੀਂ, ਜਿੱਥੇ ਉਹਨੇ ਲਿਜਾਣਾ। ਕਿ ਦੋ ਹੀ ਚੀਜ਼ਾਂ ਜਿੰਨੀ ਕੁ ਸਮਝ ਬਾਣੀ 'ਚ ਪਈ, ਇੱਕ ਦਾਣਾ ਖਿੱਚ ਕੇ ਲਈ ਜਾਂਦਾ ਹੈ, ਦੂਸਰੀ ਮੌਤ ਅੰਤਲਾ ਦਿਨ ਆਪਣੇ ਪੜਾਅ ਪੂਰੇ ਕਰਾਉਂਦਾ ਪਿਆ, ਇਹਨਾਂ ਇਹਨਾਂ ਥਾਵਾਂ ਤੇ ਜਾਣਾ ਹੈ। ਗੁਰੂ ਸਾਹਿਬ ਇੱਥੇ ਸ਼ਬਦ ਕੀ ਵਰਤ ਰਹੇ ਕਿ ਕਾਇਆ ਕਹਿ ਰਹੀ ਹੈ ਤੁਝੈ ਬਿਨਾ ਹੋ ਕਿਤੀ ਨਾ ਲੇਖੇ, ਵਚਨ ਦੇ ਛੋੜ ਨਾ ਜਾਸਾ ਹੈ। ਤੂੰ ਮੇਰੇ ਨਾਲ ਵਾਅਦਾ ਕਰ, ਮੈਨੂੰ ਛੱਡੇਗਾ ਨਹੀਂ। ਆਤਮਾ ਕੀ ਬੋਲਦਾ ਗੁਰੂ ਗ੍ਰੰਥ ਸਾਹਿਬ 'ਚ, ਫਿਰ ਕਹਿਆ ਹਉ ਹੁਕਮੀ ਬੰਦਾ, ਕਿਉਂਕਿ ਆਤਮਾ ਝੂਠ ਨਹੀਂ ਬੋਲਦਾ।
ਸੱਚੀ ਆਤਮਾ ਰਾਤ ਸੁੱਤਿਆਂ ਨੂੰ ਵੀ ਸਾਨੂੰ ਕਹਿ ਦਿੰਦਾ ਵੀ ਕਈ ਵਾਰੀ ਸੁੱਤਿਆਂ ਉਹ ਕੁਝ ਅੰਦਰੋਂ ਨਿਕਲਦਾ ਜਿਹੜਾ ਜਾਗਦਿਆਂ ਦਬਾਈ ਬੈਠੇ ਆ। ਜਦੋਂ ਸੁੱਤੇ ਹੋਈਏ ਨਾ, ਕਈ ਵਾਰੀ ਇੱਕੋਦਮ ਜਾਗ ਆਵੇ, ਕੋਈ ਤੁਕ ਬਾਣੀ ਦਾ ਕੁਛ, ਉਹ ਕੁਝ ਜਿਹੜਾ ਅੰਦਰ ਦਬਾਇਆ ਤੁਰ ਅੰਦਰ ਤੋਂ ਨਿਕਲਦਾ ਬੰਦਿਓਂ। ਤੇ ਕਈ ਵਾਰੀ ਬੰਦਾ ਫਿਰ ਉਸ ਆਵਾਜ਼ ਨੂੰ ਸੁਣ ਕੇ ਦੁਨੀਆ ਵਿੱਚ ਆਪਣੇ ਸਾਰੇ ਪਖੰਡ ਦੇ ਜਿੰਨੇ ਭੇਖ ਨੇ ਉਤਾਰ ਕੇ ਕਹਿੰਦਾ, ਨਹੀਂ ਲੋਕੋ, ਮੈਂ ਆ ਨਹੀਂ, ਮੈਂ ਆ ਹਾਂ। ਮਹਾਰਾਜ ਕਹਿੰਦੇ ਆ ਆਤਮਾ ਨਹੀਂ ਝੂਠ ਬੋਲ ਰਹੀ। ਉਹਨੇ ਕੀ ਕਿਹਾ? ਪਿਰ ਕਹਿਆ ਹਉ ਹੁਕਮੀ ਬੰਦਾ। ਆਤਮਾ ਕਹਿੰਦਾ, ਕਾਇਆ ਤੂੰ ਸਮਝਦੀ ਕਿਉਂ ਨਹੀਂ? ਤੇਰੀ ਮੇਰੀ ਮਿੱਤਰਤਾ ਹੈ, ਪਰ ਗੁਰੂ ਅਰਜਨ ਦੇਵ ਬਚਨ ਕਰਦੇ ਆ ਕਿ ਆਤਮਾ ਕਹਿ ਰਿਹਾ ਮੈਂ ਆਪਣੀ ਮਰਜ਼ੀ ਨਾਲ ਕਿਤੇ ਨਹੀਂ ਜਾਂਦਾ। ਜਦੋਂ ਹੁਕਮ ਕਰਦਾ, ਜਿਸ ਭਾਂਡੇ 'ਚ ਬਿਠਾਉਂਦਾ ਬੈਠ ਜਾਣਾ, ਜਿੱਦਣ ਸੱਦਦਾ ਹੈ ਉਦਣ ਮੈਨੂੰ ਛੱਡਣਾ ਪੈਂਦਾ ਹੈ। ਹਾਂ, ਇੱਕ ਤੇਰੇ ਨਾਲ ਮੈਂ ਗੱਲ ਜ਼ਰੂਰ ਕਰਨਾ ਕਿ ਮੈਨੂੰ ਬਖਸ਼ ਦੇਈਂ, ਤੂੰ ਮਹਿਸੂਸ ਨਾ ਕਰੀ, ਮੈਂ ਤੈਨੂੰ ਵੀ ਨਹੀਂ ਦੱਸ ਕੇ ਜਾਣਾ ਮੈਂ ਜਿੱਦਣ ਛੱਡ ਕੇ ਜਾਣਾ ਹੈ, ਤੈਨੂੰ ਨਹੀਂ ਮੈਂ ਦੱਸਣਾ। ਅੱਜ ਇਹੀ ਹੈ ਜੋ ਮਹਾਰਾਜ ਨੇ ਸ਼ਬਦ ਵਰਤੇ ਆ ਜੀ ਨੇ, ਭਾਂਡਾ ਧੋਵੈ ਕੌਣ ਜੇ ਕੱਚਾ ਸਾਜਿਆ, ਊੜ ਸਦਾਇਓ ਛੂਟਣ ਮਾਟੀ ਦੇਖ ਨਾਨਕ ਮਿਥਨ ਮੁਹਾਸਾ ਹੈ। ਕਹਿੰਦਾ ਦੇਖੋ ਮੋਹ ਦੀਆਂ ਖੇਡਾਂ। ਇਹਦਾ ਮਤਲਬ ਗੁਰੂ ਸਾਹਿਬ ਦੀ ਨਾਸ਼ਵੰਤਾ ਦਾ ਜ਼ਿਕਰ ਕਰ। ਇੱਕ ਸ਼ਬਦ ਬਚਨ ਹੋਰ ਆਉਂਦਾ ਹੈ ਜੀ ਬਾਣੀ 'ਚ, ਬੀਰਾ ਬੀਰਾ ਕਰ ਰਹੀ। ਇਹ ਵੀ ਬੜਾ ਪਿਆਰ ਹੁੰਦਾ ਭੈਣ ਤੇ ਭਰਾ ਦਾ। ਬੀਰਾ ਬੀਰਾ ਕਰ ਰਹੀ, ਬੜਾ ਪਿਆਰਾ ਸ਼ਬਦ ਮਹਾਰਾਜ ਨੇ ਵਰਤਿਆ ਜੀ ਓੰਕਾਰ ਦੀ ਬਾਣੀ 'ਚ। ਬੀਰਾ ਬੀਰਾ ਕਰ ਰਹੀ ਵੀਰ ਭਏ ਬੈਰਾਏ। ਵੀਰਾ ਵੀਰਾ ਕਹਿ ਕੇ ਪੁਕਾਰਦੀ ਸੀ ਤੇ ਸੱਚਮੁੱਚ ਬਾਹਰ ਮੁਖੀ ਵੀ ਭੈਣ ਤੇ ਵੀਰ ਦੇ ਪਿਆਰ ਨੂੰ ਬਹੁਤ ਵੱਡੀ ਥਾਂ ਦਿੱਤੀ ਹੈ। ਚਲੋ ਥੋੜਾ ਜਿਹਾ ਇੱਕ ਅੱਜ ਅਸੀਂ ਬਾਬਾ ਜੀ ਦਾ ਜੀਵਨ ਪਿੱਛੇ ਭਾਵੇਂ ਦਾਸ ਇਹ ਬੇਨਤੀ ਵੀ ਕਰਕੇ ਹੈ, ਬੇਬੇ ਨਾਨਕੀ ਤੇ ਗੁਰੂ ਨਾਨਕ ਸਾਹਿਬ ਦਾ ਬਹੁਤ ਪਿਆਰ। ਆਪ ਜੀ ਨਾਲ ਕਈ ਵਾਰੀ ਵਿਚਾਰ ਵੀ ਸਾਂਝੀ ਕੀਤੀ, ਬਹੁਤ ਮੁਹੱਬਤ ਹੈ। ਜਨਮ ਸਾਖੀਆਂ ਨੇ ਬਚਨ ਬੜੇ ਸਾਂਭ ਕੇ, ਜਦੋਂ ਬੇਬੇ ਜੀ ਦਾ ਵਿਆਹ ਹੋ ਗਿਆ, ਸੁਲਤਾਨਪੁਰ ਆ ਗਏ ਤੇ ਥੋੜਾ ਜਿਹਾ ਉਦਾਸ ਰਹਿੰਦੇ ਸਨ। ਭਾਈ ਜੈਰਾਮ, ਭਾਈਆ ਜੈਰਾਮ ਜੀ ਪੁੱਛਦੇ ਨੇ ਉਦਾਸੀ ਦਾ ਕਾਰਨ। ਤੇ ਇੱਕ ਦਿਨ ਕਹਿੰਦੇ ਆ, ਵੀਰ ਮੇਰਾ ਰੱਬ ਦਾ ਰੂਪ ਹੈ, ਪਤਾ ਨਹੀਂ ਝਿੜਕਦਾ ਨਾ ਹੋਵੇ ਬਾਪੂ, ਪਿਤਾ ਜੀ ਝਿੜਕਦੇ ਨਾ ਹੋਣ। ਭਾਈਆ ਜੈ ਰਾਮ ਜੀ ਨੇ ਇਹ ਰਿਸ਼ਤਾ ਵਿੱਚ ਇਹ ਵਾਹਿਗੁਰੂ ਜੀ ਇਹ ਇੱਥੇ ਦੌਲਤ ਖਾਨ ਲੋਧੀ ਦੇ ਕੋਲ ਜਿਹੜੀ ਕਾਰ ਕੀਤੀ ਮਹਾਰਾਜ ਨੇ, ਮੋਦੀ ਦੀ ਕਾਰ, ਉਹੀ ਲੈ ਕੇ ਆਏ।
ਤੇ ਮੈਂ ਪਿਛਲੇ ਦਿਨੀ ਮੈਂ ਥੋੜੀ ਰਿਪੀਟ ਕਰਨ ਲੱਗਾ, ਇਸ ਕਰਕੇ ਕਿ ਇੱਕ ਤਾਂ ਉਹਦਾ ਰਿਸ਼ਤਾ ਸਨਮਾਨਯੋਗ ਬੇਬੇ ਜੀ ਦਾ, ਗੁਰੂ ਨਾਨਕ ਸਾਹਿਬ ਤੋਂ 5 ਸਾਲ ਵੱਡੇ ਨੇ, ਭੈਣ ਤੇ ਭਰਾ ਦਾ ਰਿਸ਼ਤਾ ਹੈ। ਦੂਸਰਾ ਸੁਰਤ ਤੇ ਸ਼ਬਦ ਦਾ ਰਿਸ਼ਤਾ ਹੈ। ਤੀਸਰਾ ਗੁਰੂ ਤੇ ਚੇਲੇ ਦਾ ਰਿਸ਼ਤਾ ਹੈ। ਜੇ ਅਗਾਂਹ ਨੂੰ ਵਧਾਈ ਜਾਈਏ, ਗੁਰੂ ਤੇ ਸਿੱਖ ਦਾ ਰਿਸ਼ਤਾ ਹੈ। ਉਹ ਉਹਨਾਂ ਦੇ ਨੇਤਰਾਂ ਨੇ ਪਹਿਚਾਨ ਲਿਆ। ਤੇ ਜਦੋਂ ਕਿਹਾ ਵੀ ਝਿੜਕਦੇ ਨਾ ਹੁਣ ਪਿਤਾ ਜੀ, ਤੇ ਭਾਈਆ ਜੈ ਰਾਮ ਜੀ ਕਹਿੰਦੇ ਨੇ ਆਪਾਂ ਗੱਲ ਕਰਨੇ ਆ। ਦੌਲਤ ਖਾਨ ਨਾਲ ਗੱਲ ਕੀਤੀ। ਜਨਮ ਸਾਖੀ ਵਾਲਾ ਕਹਿੰਦਾ, ਉਹ ਕਹਿੰਦੇ ਨੇ ਮੇਰਾ ਇੱਕ ਰਿਸ਼ਤੇਦਾਰ ਹੈ, ਬਹੁਤ ਦਾਨਸ਼ਮੰਦ ਹੈ, ਬੜਾ ਸਿਆਣਾ ਹੈ, ਇਮਾਨਦਾਰ ਹੈ, ਸੱਚ ਦੇ ਉੱਤੇ ਪਹਿਰਾ ਦੇਣ ਵਾਲਾ ਹੈ। ਦੌਲਤ ਖਾਨ ਕਹਿੰਦਾ ਬੁਲਾਓ। ਮਹਾਰਾਜ ਜਾਂਦੇ ਆ। ਹਾਲਾਂਕਿ ਫਿਰ ਮੈਂ ਆਪ ਨੂੰ ਬੇਨਤੀ ਕਰਾਂ, ਬੇਬੇ ਨਾਨਕੀ ਦਾ ਵਿਆਹ ਦੌਲਤ ਖਾਂ ਤੇ ਰਾਏ ਬੁਲਾਰ ਦੀ ਆਪਸੀ ਸਲਾਹ ਵਿਚੋਲੇ ਇਹ ਸਮਝ ਲਓ। ਗੁਰੂ ਸਾਹਿਬ ਜੀ ਆਉਂਦੇ ਆ ਤੇ ਦਰਵਾਜ਼ਾ ਖੜਕਾਉਂਦੇ ਨੇ। ਉਸ ਵਕਤ ਚਲੋ ਅੰਤਰਾਤਮੇ ਦੀ ਗੱਲ ਹੋਰ, ਕਾਂ ਹੀ ਸੀ ਇੱਕ ਜੀ। ਜਦੋਂ ਕਾਂ ਲਾਉਂਦਾ ਸੀ ਬਨੇਰੇ ਤੇ, ਆਪਣੇ ਬਜ਼ੁਰਗ ਕਹਿੰਦੇ ਸਨ ਇੰਜ ਲੱਗਦਾ ਕੋਈ ਪ੍ਰਾਹੁਣਾ ਆਵੇਗਾ। ਹੁਣ ਇਹਨੂੰ ਧੂਣੇ ਨਾਲ ਨਾ ਜੋੜਿਓ, ਬਾਬਾ ਜੀ ਨੇ ਕਿਹਾ ਉੱਡੋ ਨਾ ਕਾਗਾ ਘਰ। ਤੇ ਜਾਂ ਬੀਬੀਆਂ ਜਦੋਂ ਰੋਟੀ ਪਕਾਉਂਦੀਆਂ ਆਟਾ ਭੁੜਕ ਕੇ ਡਿੱਗ ਪੈਂਦਾ, ਕਹਿੰਦੀਆਂ ਨੇ ਆਟਾ ਸਾਂਭ ਲਓ, ਪ੍ਰਾਹੁਣਾ ਕੋਈ ਆਉਣ ਵਾਲਾ ਜੀ ਅੱਜ। ਇੱਕ ਉਹਨਾਂ ਦੇ ਸਨ ਔਂਸੀਆਂ ਪਾਉਂਦੇ ਸਨ। ਤੇ ਜਦੋਂ ਬਾਹਰੀ ਨੇ ਬੂਹਾ ਖੜਕਾਇਆ ਤੇ ਬੇਬੇ ਨੇ ਚੌਂਕੇ ਸਨ, ਦਰਵਾਜ਼ਾ ਖੋਲਿਓ ਨੇ ਤੇ ਪਤਾ ਥੋੜਾ ਸੀ ਵੀਰ ਆਇਆ। ਅਤਿਥੀ ਸ਼ਬਦ ਦੇ ਅਰਥ ਵੀ ਇਹੀ ਨੇ। ਅਤਿਥੀ ਇਹ ਦੋ ਸ਼ਬਦ, ਇੱਕ ਤਿਥੀ ਐੜਾ ਅਗੇਤਰ ਲੱਗਾ ਅਤਿਥੀ ਜਿਹੜਾ ਤਰੀਕ ਦੱਸ ਕੇ ਨਹੀਂ ਆਉਂਦਾ ਹੁੰਦਾ। ਮਹਾਰਾਜ ਨੇ ਦਰਵਾਜ਼ਾ ਖੜਕਾਇਆ, ਬੂਹਾ ਖੋਲਿਆ, ਬਸ ਜੀ ਪੁੱਛੋ ਕੁਝ ਨਾ, ਜਿਹਦੇ ਨਾਲ ਪ੍ਰਾਣ ਜੁੜੇ ਸਨ ਸਭ ਕੁਝ ਭੁੱਲ ਗਿਆ। ਪ੍ਰੇਮ ਸੱਚਮੁੱਚ ਬੌਰੀ ਹੋਈ ਬੇਬੇ ਨਾਨਕੀ ਇੱਕੋ ਦਮ ਹਜ਼ੂਰ ਦੇ ਚਰਨਾਂ ਤੇ ਡਿੱਗ ਪਈ ਤੇ ਮਹਾਰਾਜ ਬੇਬੇ ਦੇ ਸਿਰ ਨੂੰ ਪਕੜ ਲਿਆ ਤੇ ਨਾਲ ਸ਼ਬਦ ਸੀਨੇ ਨਾਲ ਲਾ ਕੇ, ਬੇਬੇ ਤਾਂ ਹੀ ਤਾਂ ਨਾ ਆਵਾਂ, ਜਦੋਂ ਆਵਾਂ ਤੂੰ ਉੜ ਜਾਂਦੀ ਹੈ। ਉੜ ਦਾ ਮਤਲਬ ਝੁਕ ਜਾਨੀ, ਮੱਥਾ ਟੇਕਣੀ ਜਦੋਂ ਆਉਂਦੀ ਹੈ। ਪ੍ਰੇਮ ਚ ਭਿੱਜੀ ਹੋਈ ਨੇ ਭਰੇ ਗਲੇ ਨਾਲ ਕਿਹਾ, ਮੈਂ ਵੀਰ ਜਾਣ ਕੇ ਨਹੀਂ, ਜਦੋਂ ਝੁਕਨੀ ਆ ਮੈਂ ਤੈਨੂੰ ਪੀਰ ਜਾਣ ਕੇ ਝੁਕਨੀ ਆ, ਮੈਂ ਆਪਣਾ ਮੁਰਸ਼ਿਦ ਜਾਣ ਕੇ ਝੁਕਨੀ। ਇਹ ਵੀ ਆਪ ਸਭ ਨੂੰ ਪਤਾ ਹੈ ਬੇਬੇ ਜੀ ਦੇ ਘਰ ਸੰਤਾਨ ਨਹੀਂ ਸੀ।
ਪੁੱਤਰ ਧੀ ਨਹੀਂ ਸੀ ਜੀ, ਪਰ ਕਦੀ ਫੁਰਨਾ ਨਹੀਂ ਆਇਆ ਮੰਗਣ ਦਾ। ਬਾਬਾ ਸ੍ਰੀ ਚੰਦ ਜੀ ਦੀ ਪਰਵਰਿਸ਼ ਕੀਤੀ ਬੇਬੇ ਜੀ ਨੇ, ਪਰ ਕਦੀ ਫੁਰਨਾ ਨਹੀਂ ਉੱਠਿਆ। ਕਿਉਂਕਿ ਮੈਂ ਖਾਸ ਕਰਕੇ ਉਹਨਾਂ ਸੱਜਣਾ ਨੂੰ ਬੇਨਤੀ ਕਰਾਂਗੇ ਕਿ ਗੁਰੂ ਘਰ 'ਚ ਜੁੜੀਆਂ ਹੋਈਆਂ ਬੀਬੀਆਂ, ਭੈਣਾਂ, ਪੁੱਤਰ, ਭਰਾ ਜਿਹੜੇ ਆਗਿਆਕਾਰੀ ਨੇ, ਆਪਣੀ ਜ਼ਬਾਨ ਨੂੰ ਜ਼ਰੂਰ ਰੋਕ ਕੇ ਸੰਭਾਲ ਕੇ ਬੋਲਿਓ। ਉਹ ਗੁਰੂ ਸਾਹਿਬ ਦੇ ਪ੍ਰਵਾਨ ਹੋਏ ਸਿੱਖ ਨੇ ਜਿਹੜੇ ਹੁਕਮੀ ਨੇ। ਜਿਵੇਂ ਜੀ ਕਿ ਬੇਬੇ ਨਾਨਕੀ ਨੂੰ ਕਿਉਂ ਨਾ ਸੰਤਾਨ, ਬੇਬੇ ਨੂੰ ਤਾਂ ਕਦੀ ਫੁਰਨਾ ਹੀ ਨਹੀਂ ਉੱਠਿਆ ਮੈਨੂੰ ਸੰਤ ਕੋਈ ਬਿਲਕੁਲ ਨਹੀਂ। ਤੇ ਸਿਦਕ ਜੇ ਦੇਖਣਾ, ਭਰੋਸਾ ਜੇ ਦੇਖਣਾ, ਦਾਸ ਬੇਨਤੀ ਕਰਦਾ, ਸੁਲਤਾਨਪੁਰ ਜੇ ਸਿਦਕ ਤੇ ਭਰੋਸੇ ਤੇ ਵਿਸ਼ਵਾਸ ਯਕੀਨ ਦਾ ਜੇ ਸ਼ਿਖਰ ਹੈ, ਉਸ ਦਾ ਨਾਮ ਬੇਬੇ ਨਾਨਕੀ ਹੈ। ਭੈਣ ਤੇ ਭਰਾ ਦਾ ਕਿੰਨਾ ਪਿਆਰ ਹੈ। ਸਾਰਾ ਪਿੰਡ ਕਹਿੰਦਾ ਪਿਆ ਗੁਰੂ ਨਾਨਕ ਸਾਹਿਬ ਜੀ ਬਾਰੇ, ਵਹੀਂ ਚ ਰੁੜ ਗਿਆ ਹੈ। ਸਾਰੇ ਬੀਬੀਆਂ ਘਰ ਆ ਗਈਆਂ, ਸਾਰਾ ਵਿਹੜਾ ਭਰਿਆ ਪਿਆ, ਬੇਬੇ ਆਪਣੀ ਕਿਰਤ ਕਰਦੀ ਏ। ਇੱਕੋ ਗੱਲ ਕਹਿੰਦੇ ਆ ਕਿ ਤੇਰਾ ਵੀਰ ਰੁੜ ਗਿਆ। ਸੁਣੋ ਉਹਨਾਂ ਦੇ ਸ਼ਬਦ, ਉਹ ਕਹਿੰਦੇ ਨਹੀਂ ਨਹੀਂ, ਤੁਹਾਨੂੰ ਸਮਝ ਕੋਈ ਨਹੀਂ, ਮੇਰੇ ਵੀਰ ਨੇ ਪਹਿਲਾਂ ਵੀ ਬਹੁਤ ਕੌਤਕ ਕੀਤੇ, ਮੈਨੂੰ ਯਕੀਨ ਹੈ ਜਿਹੜਾ ਇਹ ਕੌਤਕ ਹੈ ਬਹੁਤ ਵੱਡਾ ਹੋਵੇਗਾ। ਸੱਚਮੁੱਚ ਉਹ ਕੌਤਕ ਬਹੁਤ ਵੱਡਾ ਹੈ। ਜਦੋਂ ਸ਼ਬਦ ਕਿਹਾ ਡੁੱਬ ਗਏ ਤੇ ਰੁੜ ਗਏ, ਬੇਬੇ ਦੇ ਸ਼ਬਦ ਸਨ, ਡੁੱਬਦਿਆਂ ਨੂੰ ਤਾਰਨ ਵਾਲਾ ਰੁੜਦਿਆਂ ਨੂੰ ਕਿਨਾਰੇ ਲਾਉਣ ਵਾਲੇ ਨੂੰ ਵਹੀਂ ਕਿਵੇਂ ਰੋੜ ਸਕਦੀ ਹੈ? ਕੋਈ ਨਹੀਂ। ਹਾਲਾਂਕਿ ਭਾਈ ਜੈ ਰਾਮ ਜੀ, ਭਾਈਆ ਜੈ ਰਾਮ ਜੀ ਉਹਦਾ ਮਨ ਚ ਆਇਆ, ਪਰ ਬੇਬੇ ਦੇ ਮਨ ਚ ਰੰਚਕ ਮਾਤਰ ਵੀ ਕਿਤੇ ਨਹੀਂ ਆਇਆ। ਜਦੋਂ ਆਏ ਮਹਾਰਾਜ ਤੇ ਉਦੋਂ ਉਹਨਾਂ ਕਿਹਾ ਦੇਖੋ ਮੇਰੇ ਵੀਰ ਦਾ ਕੌਤਕ ਸੀ। ਸਿਰਫ ਮੈਂ ਥੋੜਾ ਜਿਹਾ ਤਾਂ ਵਿੱਚੋਂ ਨਿਕਲਿਆ, ਚਲੋ ਇੱਕ ਭਾਵਨਾ ਬਣਦੀ ਹੈ ਸਾਖੀ ਨਾਲ ਬਸ। ਹਾਂ, ਇਸ ਵੀਰ ਤੇ ਭੈਣ ਦੇ ਪਿਆਰ ਨੂੰ ਦੇਖ ਕੇ ਭਾਈਆ ਜੈ ਰਾਮ ਜੀ ਨੇ ਇੱਕ ਸ਼ਬਦ ਕਿਹਾ ਸੀ, ਉਹ ਮੈਂ ਜਨਮ ਸਾਖੀ ਚੋਂ ਕੋਟ ਕਰ ਦੇਣਾ। ਤੇ ਯਤਨ ਕਰੋ ਕਿ ਇਹ ਮਹਾਰਾਜ ਦਾ ਆਉਣਾ ਇੱਕ ਤਾਂ ਬਾਣੀ 19 ਰਾਗਾਂ 'ਚ, ਦੂਜਾ ਜਨਮ ਸਾਖੀ ਜ਼ਰੂਰ ਮਹਾਰਾਜ ਦੀ ਪੜ੍ਹੋ। ਠੀਕ ਹੈ, ਜਿੱਥੇ ਕਿਤੇ ਸਾਨੂੰ ਪਤਾ ਹੈ ਵੀ ਇਤਿਹਾਸ ਵਿੱਚ ਬਹੁਤ ਥਾਵਾਂ ਤੇ ਰਲਗੱਡ ਕੰਮ ਹੁੰਦਾ ਹੈ, ਪਰ ਬਹੁਤ ਸਾਰੀਆਂ ਭਾਵਨਾ ਵਾਲੀਆਂ ਸਾਖੀਆਂ। ਭਾਈਆ ਜੈ ਰਾਮ ਜੀ ਜਦੋਂ ਮਹਾਰਾਜ ਸਾਹਮਣੇ ਦੌਲਤ ਖਾਂ ਸਾਰੇ ਝੁਕ ਗਏ ਤੇ ਇੱਕ ਦਿਨ ਸੰਧਿਆ ਨੂੰ ਬੈਠਿਆਂ ਬੇਬੇ ਨਾਨਕੀ ਨੂੰ ਸ਼ਬਦ ਕਹਿ, ਨਾਨਕੀ ਇਹ ਮੈਂ ਥੋੜੀ ਕਥਾ ਰਿਪੀਟ ਕਰ ਰਿਹਾ, ਮੈਂ ਤੇਰੇ ਨਾਲ ਅੱਜ ਗੱਲ ਕਰਨੀ ਚਾਹਨਾ ਦਿਲ ਦੀ, ਦੱਸੋ ਜੀ। ਤੇ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਧੰਨ ਨੇ, ਆਹੀ ਸ਼ਬਦ ਵਰਤੇ, ਗੁਰੂ ਨਾਨਕ ਸਾਹਿਬ ਧੰਨ ਨੇ।
ਦੂਸਰਾ ਸ਼ਬਦ ਕਿਹਾ, ਮਾਂ ਜੀ ਤੇ ਪਿਤਾ ਜੀ ਵੀ ਧੰਨ ਨੇ, ਮਾਤਾ ਤ੍ਰਿਪਤਾ ਜੀ, ਬਾਬਾ ਕਾਲੂ ਸਾਹਿਬ ਜੀ, ਇਹ ਵੀ ਧੰਨ ਨੇ। ਨਾਨਕੀ ਤੂੰ ਵੀ ਧੰਨ ਹੈ, ਤੂੰ ਵੀ ਧੰਨ ਹੈ, ਤੇਰੀਆਂ ਅੱਖਾਂ ਨੇ ਪਹਿਚਾਨ ਲਿਆ, ਤੂੰ ਧੰਨ ਹੈ, ਤੇਰਾ ਰਿਸ਼ਤਾ ਖੂਨ ਦਾ ਹੈ। ਦੇਖੋ ਗੁਰੂ ਨਾਨਕ ਸਾਹਿਬ ਧੰਨ ਨੇ, ਮਾਤਾ ਪਿਤਾ ਧੰਨ ਨੇ, ਤੂੰ ਧੰਨ ਹੈ, ਤੂੰ ਬੇਬੇ ਹੈ, ਉਹਨਾਂ ਦੀ ਭੈਣ ਹੈ। ਫਿਰ ਚੁੱਪ ਕਰ ਗਏ, ਕਹਿੰਦੇ ਸਾਡੀ ਕਿਸਮਤ ਵੀ ਪਲਟਾ ਖਾ ਗਈ, ਅਸੀਂ ਵੀ ਥੋੜੇ ਥੋੜੇ ਧੰਨ ਹੋ ਗਏ, ਸਾਡਾ ਰਿਸ਼ਤਾ ਤੁਹਾਡੇ ਘਰ ਨਾਲ ਬਣ ਗਿਆ। ਹੁਣ ਦੇਖੋ ਇਹ ਕੋਈ ਦੁਨਿਆਵੀ ਗੱਲਾਂ ਨਹੀਂ ਸਨ, ਇਹ ਕਿਹੋ ਜਿਹੀ ਸ਼ੁਕਰ ਦੀ ਸੁਰਤ ਹੋਵੇਗੀ। ਉਸ ਸੁਰਤ ਵਿੱਚ ਜਵਾਈ ਪੁਣਾ ਨਹੀਂ ਰਿਹਾ, ਦਮਾਦ ਪੁਣਾ ਨਹੀਂ। ਦਾਸਤਾਂ ਦੇ ਮਨ 'ਚ ਤੇ ਆਇਆ ਸੀ ਕਿ ਮੇਰਾ ਇੱਛਾ ਸੀ ਵੀ ਜਿਹੜੀ ਪੁਰਾਤਨ ਜਨਮ ਸਾਖੀ, ਵਲਾਇਤ ਵਾਲੀ ਜਨਮ ਸਾਖੀ ਛੋਟੀ ਜਿਹੀ ਇਹ ਵੀ ਉਹ ਸਾਰੀ ਸੰਗਤ 'ਚ ਕਥਾ ਕਰਦੇ ਆ ਕਿ ਉਹ ਸ਼ਬਦਾਵਲੀ ਬੜੀ ਮਿੱਠੀ ਹੈ।